ਸੋ ਕਰਦੇ ਹਾਂ ਗੱਲ ਕੈਨੇਡਾ ਦੇ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਨੂੰ ਲੈ ਕੇ, ਜਿਸ ਦੇ ਨਾਲ ਅਨੁਜ ਸੈਂਗਰ ਸਟੂਡੀਓ ਦੇ ਵਿੱਚ ਮੌਜੂਦ ਨੇ। ਅਨੁਜ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ The Morning Show ਦੇ ਵਿੱਚ।
Good morning, Sherry, and Punjabi channel ਵੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਐਂਡ ਗੁੱਡ ਮਾਰਨਿੰਗ.
ਜੀ ਅਨੁਜ, ਸਭ ਤੋਂ ਪਹਿਲਾਂ ਤਾਂ ਜਿਹੜਾ ਇਹ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਹੈ, ਇਹਨੂੰ ਲੈ ਕੇ ਹੁਣ ਜਿਹੜੀਆਂ ਗੱਲਾਂ ਬਾਤਾਂ ਹੋ ਰਹੀਆਂ ਨੇ, ਜੋ ਨਿਯਮ ਤੈਅ ਕਰਨ ਦੀ ਅਨਾਉਂਸਮੈਂਟ ਕਰ ਦਿੱਤੀ ਗਈ ਹੈ, ਇਹਦੀ ਜ਼ਰੂਰਤ ਜਿਹੜੀ ਹੈ ਉਹ ਕਿਉਂ ਮਹਿਸੂਸ ਹੋਈ, ਕਿਉਂ ਕਰਨੇ ਪੈ ਰਹੇ ਨੇ?
Okay, this is a very interesting question, Sherry. ਜਿਹੜਾ ਆਪਣੀ ਕਮਿਊਨਿਟੀ ਹੈਗੀ, ਇਮੀਗ੍ਰੈਂਟ ਕਮਿਊਨਿਟੀ ਹੈਗੀ ਆ, ਉਹਨਾਂ ਦੇ ਵਿੱਚ ਆ ਜਿਹੜਾ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਜਾਂ LMIA ਕਹਿ ਸਕਦੇ ਆ ਆਪਾਂ ਨੂੰ, ਇਹਦੀ ਬਹੁਤ ਚਰਚਾ ਹੁੰਦੀ ਆ। ਇਹਦੇ ਪਿੱਛੇ ਬੈਕਗ੍ਰਾਉਂਡ ਜਾਣਨਾ ਬਹੁਤ ਜ਼ਰੂਰੀ ਆ। ਯੂਜ਼ਲੀ ਆਪਾਂ ਕੀ ਕਹਿੰਦੇ ਆ ਕਿ ਜਦੋਂ ਕਿਸੇ ਨੂੰ ਆਪਾਂ ਬੁਲਾਉਣਾ ਹੈਗਾ ਤੇ ਇੱਥੇ ਪੱਕਾ ਕਰਾਉਣਾ ਆ, ਸੋ ਬੇਸਿਕਲੀ ਲੋਕੀ ਜਿਹੜੇ ਨੇ ਉਹਨਾਂ ਦੇ ਦਿਮਾਗ 'ਚ, ਜ਼ਿਹਨ ਦੇ ਵਿੱਚ ਇੱਕੋ ਹੀ ਸੋਲੂਸ਼ਨ ਹੈਗਾ ਕਿ ਆਪਾਂ LMIA ਲੈ ਲੈਂਦੇ ਆ, workpermit ਦਵਾ ਦਿੰਦੇ ਆ, ਫਿਰ ਜਿਹੜਾ ਆਪਣਾ ਫੈਮਿਲੀ ਮੈਂਬਰ ਆ, ਫਰੈਂਡ ਆ, ਉਹ ਪੱਕਾ ਹੋ ਜਾਊਗਾ। ਸੋ ਇਸ ਪ੍ਰੋਗਰਾਮ ਦੀ ਬਹੁਤ ਜ਼ਿਆਦਾ ਐਕਸਪਲੋਇਟੇਸ਼ਨ ਹੋਈ ਆ। ਐਕਸਪਲੋਇਟੇਸ਼ਨ ਕਹਿ ਸਕਦੇ ਹਾਂ ਆਪਾਂ ਕਿ it's a kind of money making program. ਫਰਜ਼ ਕਰੋ ਕੋਈ EMPLOYER ਆ, so they wanted to make money, right? Sorry to say, but this is happening since many years, right? But ਇਦਾਂ ਦੀ ਗੱਲ ਨਹੀਂ ਹੈਗੀ ਕਿ ਸਾਰੇ EMPLOYERS ਨੇ ਉਹ ਇਕੱਲੇ ਪੈਸੇ ਬਣਾਉਂਦੇ ਨੇ। We may categorize those EMPLOYERS in different groups. ਜਿਹੜੇ ਸਭ ਤੋਂ ਗ੍ਰੀਡੀ ਨੇ, ਉਹ ਉਹਨਾਂ ਦਾ ਮੇਨ ਪਰਪਸ ਆਹੀ ਹੈਗਾ ਕਿ ਬਿਜ਼ਨਸ ਦੇ ਰਾਹੀਂ ਆਪਾਂ LMIA ਕਢਾ ਲੈਂਦੇ ਆ, LMIA ਵੇਚ ਕੇ ਆਪਾਂ ਪੈਸੇ ਕਮਾ ਲੈਂਦੇ ਆ, ਸਸਤੇ ਦੇ ਵਿੱਚ ਸਾਨੂੰ ਲੇਬਰ ਮਿਲ ਜੂਗੀ। ਇਹੋ ਜਿਹੇ EMPLOYERS ਹੈਗੇ ਨੇ ਮਾਰਕੀਟ ਦੇ ਵਿੱਚ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ ਆ। ਦੂਜਾ ਗਰੁੱਪ ਹੈਗਾ ਜਿਨ੍ਹਾਂ ਨੂੰ ਜੈਨੂਇਨਲੀ ਵਰਕਰਸ ਚਾਹੀਦੇ ਹੁੰਦੇ ਨੇ ਤੇ ਉਹ LMIA ਕਢਾਉਂਦੇ ਨੇ, ਉਹ ਕੋਈ ਫੀਸ ਵਗੈਰਾ ਵੀ ਚਾਰਜ ਨਹੀਂ ਕਰਦੇ, they really need people, ਤਾਂ ਉਹਨਾਂ ਦੇ ਲਈ ਸਹੀ ਹੈਗਾ। ਬਟ ਬੇਸਿਕਲੀ ਗੱਲ ਦੇਖੋ ਇਹ ਆ ਗਈ ਕਿ ਜਿਹੜੀ ਚੀਜ਼ ਮਾਰਕੀਟ ਦੇ ਵਿੱਚ ਹਾਈਲਾਈਟ ਹੋ ਜਾਂਦੀ ਹੈਗੀ, ਫਿਰ ਉਹ ਵਿਸ਼ਾ ਜਿਹੜਾ ਹੈਗਾ ਚਰਚਾ ਦਾ ਵਿਸ਼ਾ ਬਣ ਜਾਂਦਾ ਹੈਗਾ।
ਬਿਲਕੁਲ, ਔਰ ਖਾਸ ਕਰਕੇ immigration ਦਾ ਮਸਲਾ।
Yes, that's correct. ਸੋ ਆਪਾਂ ਤੁਸੀਂ ਸਾਰੇ ਸੁਣਦੇ ਸੀਗੇ ਕਿ LMIA ਵਿਕ ਰਹੀਆਂ ਹੈਗੀਆਂ, ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਨੂੰ ਬਹੁਤ ਐਕਸਪਲੋਇਟ ਕੀਤਾ ਜਾ ਰਿਹਾ ਹੈਗਾ। ਹਾਲਾਂਕਿ ਗਵਰਨਮੈਂਟ ਨੇ ਕਾਫੀ ਕੋਸ਼ਿਸ਼ ਕੀਤੀ ਪਾਸਟ ਦੇ ਵਿੱਚ ਜਾ ਕੇ ਪ੍ਰੋਗਰਾਮ ਨੂੰ ਠੀਕ ਕਰਨ ਦੀ, ਲੇਕਿਨ ਜਿਹੜਾ ਆਊਟਕਮ ਹੈਗਾ ਇੰਨਾ ਉਹਨਾਂ ਨੂੰ ਦਿਸ ਨਹੀਂ ਰਿਹਾ ਸੀਗਾ, ਕੰਪਲੇਂਟਸ ਬਹੁਤ ਜ਼ਿਆਦਾ ਜਾ ਰਹੀਆਂ ਸੀਗੀਆਂ। ਤਾਂ ਕਰਕੇ ਗਵਰਨਮੈਂਟ ਨੇ ਹੁਣ ਇਵੈਂਚੁਅਲੀ ਡਿਸਾਈਡ ਕੀਤਾ ਕਿ let's make it tough program, ਤੇ ਉਹ ਚੇਂਜਸ ਲੈ ਕੇ ਆ ਰਹੇ ਨੇ। ਉਹ ਚੇਂਜਸ ਲਾਉਣ ਦਾ ਜਿਹੜਾ ਮਕਸਦ ਹੀ ਹੈਗਾ ਕਿ ਪ੍ਰੋਗਰਾਮ ਨੂੰ ਥੋੜਾ ਜਿਹਾ ਔਖਾ ਕੀਤਾ ਜਾਵੇ, ਐਕਸਪਲੋਇਟੇਸ਼ਨ ਘੱਟ ਹੋ ਸਕੇ। So this is about the new news, yeah.
Okay, ਤੇ ਜਿਹੜਾ ਇਹ ਪ੍ਰੋਗਰਾਮ ਹੈ, ਇਹ ਪ੍ਰੋਗਰਾਮ ਦੇ ਵਿੱਚ ਨਵੇਂ ਜਿਹੜੇ ਰੂਲਸ ਆ ਰਹੇ ਨੇ, ਉਹ ਪ੍ਰੋਗਰਾਮ ਨੂੰ ਬਰਾਬਰ, ਮਤਲਬ ਇਕਸਾਰਤਾ ਤੇ ਉਹਦੇ ਚ ਟਰਾਂਸਪੇਰੈਂਸੀ ਜਿਹੜੀ ਹੈ ਉਹ ਕਿਵੇਂ ਪੈਦਾ ਕਰਨਗੇ ਕਿ ਉਹ ਪੂਰੇ ਤਰੀਕੇ ਨਾਲ ਪਾਰਦਰਸ਼ੀ ਲੱਗਣਾ ਚਾਹੀਦਾ?
ਓਕੇ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਪ੍ਰੋਗਰਾਮ ਦੇ ਵਿੱਚ ਕਿਹੜੇ ਚੇਂਜਸ ਲਏ ਜਾ ਰਹੇ ਨੇ। ਸੋ ਬੇਸਿਕਲੀ 4-5 ਮੇਜਰ ਚੇਂਜਸ ਨੇ ਜਿਹੜੇ ਉਹ ਲੈ ਕੇ ਆ ਰਹੇ ਨੇ।
ਚੇਂਜਸ ਨੂੰ ਜਾਣਨ ਲਈ ਪਹਿਲਾਂ ਜ਼ਰੂਰੀ ਹੈਗਾ ਕਿ ਉਹ ਬੇਸਿਕਲੀ ਹੈ ਕਿਹੜੀ ਚੀਜ਼ ਜਿਹਦੇ ਉੱਤੇ ਚੇਂਜਸ ਲਿਆ ਰਹੇ ਨੇ।
ਹੂੰ ਜੀ।
ਪਹਿਲੀ ਚੀਜ਼ ਹੈਗੀ ਆ ਜਿਹੜਾ ਕੈਪ ਸਿਸਟਮ ਹੈਗਾ, 20% ਕੈਪ ਸਿਸਟਮ ਹੈਗਾ ਇਸ ਵੇਲੇ, ਉਹ ਯੂਨੀਫਾਰਮ ਕਰਨਾ ਚਾਹੁੰਦੇ ਨੇ।
ਓਕੇ। ਹੂੰ ਹੂੰ
ਮਤਲਬ ਜਿਹੜੀ ਵੀ LMIA ਦੀ ਕੈਟਾਗਰੀ ਹੈਗੀ ਆ, ਉਹਦੇ ਉੱਤੇ 20% ਕੈਪ ਲਾਉਣਾ ਚਾਹੁੰਦੇ ਨੇ।
ਹੂੰ ਹੂੰ
ਇਸ ਵੇਲੇ ਐਗਜ਼ੈਂਪਸ਼ਨਸ ਹੈਗੀਆਂ ਨੇ।
ਓਕੇ।
ਕੰਸਟਰਕਸ਼ਨ ਦੇ ਵਿੱਚ 30% ਕੈਪ ਹੈਗੀ ਆ, ਐਗਰੀਕਲਚਰਲ ਸਟਰੀਮ ਹੋ ਗਈ, ਸੀਜ਼ਨਲ ਐਗਰੀਕਲਚਰ ਵਰਕਰ ਪ੍ਰੋਗਰਾਮ ਹੋ ਗਿਆ, ਲਾਈਵ ਸਟਾਕ ਹੋ ਗਿਆ, ਹਸਪੀਟਲਸ ਹੋ ਗਏ ਨੇ, ਉੱਥੇ ਕੋਈ ਕੈਪ ਨਹੀਂ ਹੈਗੀ ਆ।
ਹੂੰ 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 ਜੀ।
But let me explain you ਕਿ ਕੈਪ ਹੈ ਕਿਹੜੀ ਚੀਜ਼, ਰਾਈਟ?
ਯਾ।
ਆਪਾਂ ਕੈਪ ਦੀ ਗੱਲ ਕਰਦੇ ਪਏ, we should be knowing what the cap is.
ਬਿਲਕੁਲ, ਹਾਂ, Exactly, ਹਾਂ
So let's try to understand in a very basic way, right?
ਜੀ।
ਮੰਨ ਲਓ ਕੋਈ EMPLOYER X ਆ ਤੇ ਉਹਦੇ ਕੋਲੇ 10 ਵਰਕਰਸ ਨੇ, 10 ਹੋ ਸਕਦੇ ਨੇ, ਤੇ 20% ਕੈਪ ਦਾ ਮਤਲਬ ਹੈਗਾ ਕਿ ਟੋਟਲ ਵਰਕ ਫੋਰਸ ਦਾ 20% ਜਿਹੜਾ ਪ੍ਰੋਪੋਰਸ਼ਨ ਹੈਗਾ, ਉਹ ਟੈਂਪਰੇਰੀ ਫੋਰਨ ਵਰਕਰ ਦਾ ਹੋ ਸਕਦਾ।
ਹੂੰ ਹੂੰ
ਉਹ ਕੈਪ ਹੈਗੀ ਆ।
ਹੂੰ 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 ਹੂੰ
ਤੇ ਇੱਕ ਕੈਪ ਸਿਸਟਮ ਜਿਹੜਾ ਹੈਗਾ, ਉਹ 20% ਯੂਨੀਫਾਰਮ ਕਰਨਾ ਚਾਹੁੰਦੇ ਨੇ, ਇਨਕਲੂਡਿੰਗ ਡਿਊਅਲ ਇੰਟੈਂਟ LMIs ਲਈ।
ਹੂੰ ਓਕੇ।
ਤੇ 20% ਤਾਂ ਦੇਖੋ ਪਹਿਲਾਂ ਹੀ ਚੱਲ ਰਿਹਾ ਹੈਗਾ, ਉਹਦੇ ਉੱਤੇ ਕੋਈ ਖਾਸ ਫਰਕ ਨਹੀਂ ਪੈਣਾ।
ਹੂੰ
ਲੇਕਿਨ ਜਿਹੜਾ ਡਿਊਅਲ ਇੰਟੈਂਟ LMIA ਦਾ ਅਗਰ 20% ਹੋ ਗਿਆ, ਇਹਦਾ ਬਹੁਤ ਬਹੁਤ ਇਫੈਕਟ ਪੈਣਾ ਹੈਗਾ।
ਹੂੰ ਹੂੰ ਜੀ।
But it's very important to know ਕਿ ਡਿਊਅਲ ਇੰਟੈਂਟ ਕਿਹੜੀ ਚੀਜ਼ ਹੈਗੀ ਆ।
ਹੂੰ ਹੂੰ
ਡਿਊਅਲ ਇੰਟੈਂਟ ਯੂਜ਼ਲੀ EMPLOYERS ਉਦੋਂ LMIA ਕਰਾਉਂਦੇ ਨੇ ਜਦੋਂ ਉਹਨਾਂ ਦੇ ਕੋਲ ਹੀ ਫੋਰਨ ਵਰਕਰ ਕੰਮ ਕਰ ਰਿਹਾ ਹੈਗਾ, ਜਾਂ ਫਰਜ਼ ਕਰੋ ਕੰਮ ਨਹੀਂ ਵੀ ਕਰ ਰਿਹਾ ਹੈਗਾ, ਓਵਰਸੀਜ਼ ਦੇ ਵਿੱਚ ਆ, ਇਵਨ canada ਦੇ ਵਿੱਚ ਆ, ਤੇ ਉਹਨਾਂ ਦੀ ਸਪੋਰਟ ਕਰਨਾ ਚਾਹੁੰਦੇ ਨੇ EMPLOYERS PR ਹਾਸਿਲ ਕਰਨ ਦੇ ਵਿੱਚ ਪਲੱਸ workpermit ਲੈਣ ਲਈ, ਉਹਨਾਂ ਨੂੰ ਡਿਊਅਲ ਇੰਟੈਂਟ ਕਹਿੰਦੇ ਨੇ।
ਹੂੰ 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 ਜੀ। ਹੂੰ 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 ਹੂੰ
ਡਿਊਅਲ ਇੰਟੈਂਟ LMIAs ਦੇ ਵਿੱਚ ਇਸ ਵੇਲੇ ਕੋਈ ਕੈਪ ਨਹੀਂ ਹੈਗੀ ਆ। ਮੰਨ ਲਓ ਮੈਂ EMPLOYER ਆ, ਮੈਂ I can file as many as applications as I can based on my need, but twist and turn ਕੀਤਾ ਜਾਂਦਾ ਹੈਗਾ, ਤੋ ਉਹਦੇ ਵਿੱਚ ਕੋਈ ਕੈਪ ਨਹੀਂ ਹੈਗੀ।
ਜੀ। ਹੂੰ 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 ਹੂੰ
ਤੇ ਅਗਰ ਗਵਰਨਮੈਂਟ ਨੇ ਕੈਪ ਇੰਪਲੀਮੈਂਟ ਕੀਤੀ 20%, ਫਿਰ this is going to be bad <laughs> for employers.
ਜੀ। ਹਾਂ ਹਾਂ। okay. ਹਾਂ ਹਾਂ।
So this is number one change that's going to come. Number two is ਉਹਨਾਂ ਨੇ LMIA ਦੀ ਫੀਸ ਵਧਾ ਦੇਣੀ ਹੈਗੀ ਆ। ਇਸ ਵੇਲੇ $1000 ਫੀਸ ਹੈਗੀ ਆ, except few streams like agriculture stream, ਤੇ ਉਹਨਾਂ ਨੇ ਫੀਸ $1000 ਤੋਂ ਹੋਰ ਵਧਾ ਦੇਣੀ ਹੈਗੀ।
ਓਕੇ। ਹਾਂਜੀ। ਹੂੰ ਹੂੰ ਹੂੰ
ਕਿੰਨੀ ਵਧਾ ਦੇਣੀ ਹੈਗੀ ਆ, ਆਉਣ ਵਾਲੇ ਟਾਈਮ ਦੇ ਵਿੱਚ ਹੀ ਪਤਾ ਲੱਗਣਾ ਆ।
ਕੋਈ ਅੰਦਾਜ਼ਾ ਨਹੀਂ ਹੈ।
ਕੋਈ ਇਸ ਵੇਲੇ ਕੁਝ ਕਹਿ ਨਹੀਂ ਸਕਦੇ ਕਿ ਕਿੰਨਾ ਵਧਾਉਣਾ ਹੈਗਾ।
ਓਕੇ। ਜੀ।
ਨੰਬਰ 3 ਹੈਗਾ ਕਿ ਉਹਨਾਂ ਨੇ ਕੰਪਲਾਈਂਸ ਵਧਾ ਦੇਣੀ ਹੈਗੀ। This is really good.
ਹੂੰ ਹੂੰ
Compliance ਦਾ ਮਤਲਬ ਹੈਗਾ ਕਿ ਮੰਨ ਲਓ ਮੈਂ EMPLOYER ਹਾਂ, ਮੇਰੇ ਕੋਲੇ ਟੈਂਪਰੇਰੀ ਫੋਰਨ ਵਰਕਰਸ ਕੰਮ ਕਰ ਰਹੇ ਨੇ।
ਹੂੰ ਹੂੰ
ਸੋ ਸਰਵਿਸ canada ਦਾ ਜਿਹੜਾ ਕੰਪਲਾਈਂਸ ਡਿਪਾਰਟਮੈਂਟ ਹੈਗਾ, ਉਹ ਐਨੀ ਟਾਈਮ ਵਰਕ ਪਲੇਸ ਤੇ ਆ ਸਕਦਾ ਹੈਗਾ, ਮੈਨੂੰ ਫੋਨ ਆ ਸਕਦਾ ਤੇ ਉਹ ਪੁੱਛ ਸਕਦੇ ਨੇ ਕਿ ਫੋਰਨ ਵਰਕਰ ਕਿੱਥੇ ਆ। They can ask for different documentation.
ਯਾ।
ਉਹਨਾਂ ਦੀ ਪੇ ਸਟਬਸ ਹੈਗੀ, T4 ਹੈਗੀਆਂ ਨੇ, ਪੇਰੋਲ ਵਗੈਰਾ ਸਾਰਾ ਮੰਗ ਸਕਦੇ ਨੇ।
ਹੂੰ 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 ਹੂੰ
ਉਹ EMPLOYEES ਦੀ ਇੰਟਰਵਿਊ ਵੀ ਕਰ ਸਕਦੇ ਨੇ ਕਿ ਟੈਲ ਅਸ ਕਿ ਇੱਥੇ ਵਰਕ ਪਲੇਸ ਐਨਵਾਇਰਮੈਂਟ ਕਿੱਦਾਂ ਦਾ ਹੈਗਾ, ਤੁਹਾਡੇ ਨਾਲ ਕੋਈ ਐਕਸਪਲੋਇਟੇਸ਼ਨ ਤਾਂ ਨਹੀਂ ਹੋ ਰਹੀ ਹੈਗੀ।
ਹੂੰ ਹੂੰ ਜੀ।
This is the part of enforcement.
ਹੂੰ ਹੂੰ
ਆ ਚੀਜ਼ ਉਹਨਾਂ ਨੇ ਬਹੁਤ ਰਿਗਰਸ ਕਰ ਦੇਣੀ ਹੈਗੀ ਆ।
ਓਕੇ।
ਹਾਲਾਂਕਿ ਆ ਉਹਨਾਂ ਨੇ ਕੰਪਲਾਈਂਸ ਦਾ ਜਿਹੜਾ ਕੰਮ ਹੈਗਾ ਚੱਲਦਾ ਪਿਆ ਹੈਗਾ, ਇਨਸਪੈਕਸ਼ਨ ਦਾ ਕੰਮ, ਬਟ ਉਹਨਾਂ ਕਹਿ ਸਕਦੇ ਹਾਂ ਆਪਾਂ ਫ੍ਰੀਕੁਐਂਟ ਨਹੀਂ ਹੈਗਾ, ਤੇ ਉਹਨਾਂ ਨੇ ਜਿਹੜੀ ਫੀਸ ਵਧਾਉਣੀ ਹੈਗੀ, ਉਸ ਫੀਸ ਦਾ ਪੋਰਸ਼ਨ ਇੱਥੇ ਕੰਪਲਾਈਂਸ ਲਈ ਯੂਜ਼ ਕਰਨਾ ਹੈਗਾ, ਇਨਫੋਰਸਮੈਂਟ ਲਈ ਯੂਜ਼ ਕਰਨਾ ਹੈਗਾ।
ਹੂੰ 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 ਹੂੰ
ਸੋ ਇਸ ਵੇਲੇ ਇੱਕ ਵੈਬਸਾਈਟ ਵੀ ਹੈਗੀ, ਗਵਰਨਮੈਂਟ ਦੀ ਵੈਬਸਾਈਟ ਹੈਗੀ, ਉੱਥੇ ਆਪਾਂ ਬਿਜ਼ਨਸ ਦਾ ਨਾਮ ਪੰਚ ਕਰਕੇ ਪਤਾ ਕਰ ਸਕਦੇ ਹਾਂ ਕਿ ਕਿਹੜੇ ਕਿਹੜੇ EMPLOYERS ਨੂੰ ਜਿਨ੍ਹਾਂ ਨੂੰ ਪਨਿਸ਼ਮੈਂਟ ਮਿਲੀ ਹੈਗੀ in terms of monetary compliance, right?
ਓਕੇ ਹੂੰ ਹੂੰ ਜੀ ਹੂੰ ਹੂੰ
Next change ਹੈਗਾ ਕਿ EMPLOYER eligibility. EMPLOYER eligibility ਨੂੰ ਸਮਝਣ ਲਈ ਬੇਸਿਕ ਐਗਜ਼ਾਮਪਲ, ਮੰਨ ਲਓ ਕੋਈ EMPLOYER, ਉਹਨਾਂ ਨੇ ਅੱਜ ਬਿਜ਼ਨਸ ਓਪਨ ਕੀਤਾ, ਤਾਂ ਇਸ ਵੇਲੇ ਕੋਈ ਇਦਾਂ ਦਾ ਰੂਲ ਨਹੀਂ ਹੈਗਾ ਕਿ ਉਹਨਾਂ ਨੂੰ ਰੈਸਟ੍ਰਿਕਟ ਕਰੇ ਕਿ ਤੁਸੀਂ LMIA ਨਹੀਂ ਕਰਾ ਸਕਦੇ ਹੋ।
ਓਕੇ ਹੂੰ ਹੂੰ ਹੂੰ
They can apply for LMIA and they get LMIA, but ਉਹਨਾਂ ਨੇ EMPLOYER ਦੀ ਐਲੀਜੀਬਿਲਟੀ ਵਧਾ ਦੇਣੀ ਹੈਗੀ ਕਿ your business should be in operation for 1 year, 2 year, 3 years, business ਜਿਹੜਾ ਹੈਗਾ ਪ੍ਰੋਫਿਟ ਦੇ ਵਿੱਚ ਹੋਣਾ ਚਾਹੀਦਾ।
ਜੀ ਹੂੰ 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 ਜੀ
ਤੇ ਇਦਾਂ ਕਰਕੇ ਜਿਹੜੀ ਐਲੀਜੀਬਿਲਟੀ ਅਗਰ ਵੱਧ ਜਾਣੀ ਹੈ, ਸਟ੍ਰਿਕਟ ਹੋ ਜਾਣੀ ਹੈ, ਤੇ ਫਿਰ less new EMPLOYERS will not qualify.
ਹੂੰ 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 ਜੀ
ਇੰਨੀ ਛੇਤੀ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਲਈ LMIA ਲਈ ਕੁਆਲੀਫਾਈ ਨਹੀਂ ਕਰਨਾ ਹੈਗਾ ਉਹਨਾਂ ਨੇ।
ਹੂੰ ਹੂੰ ਹੂੰ
And the last but not the least, which is very important change they are thinking to bring in, is complete ban on low wage applications.
ਜੀ
ਤਾਂ ਆਪਾਂ ਸਮਝਦੇ low wage application ਕਿਹੜੀ ਹੈਗੀ ਆ।
ਓਕੇ ਹੂੰ ਹੂੰ
Low wage ਤੇ ਹਾਈ ਵੇਜ ਦੋ ਤਰ੍ਹਾਂ ਦੀ LMIAs ਹੁੰਦੇ ਨੇ, ਬਾਕੀ ਤਰ੍ਹਾਂ ਦੀ ਵੀ LMIA ਵੀ ਹੁੰਦੇ ਨੇ, ਬਟ ਆਪਾਂ ਸਮਝਣ ਨੂੰ ਸਿੰਪਲੀ ਡਿਫਾਈਨ ਕਰਦੇ ਹਾਂ।
ਹੂੰ
ਵੇਜਸ ਹੁੰਦੇ ਨੇ canada ਦੇ ਵਿੱਚ, ਇੱਕ ਆਕੂਪੇਸ਼ਨਲ ਵੇਜਸ ਹੁੰਦਾ ਆ।
ਜੀ ਹੂੰ ਹੂੰ ਹੂੰ
ਸੇ ਫੋਰ ਐਗਜ਼ਾਮਪਲ ਕਾਰਪੈਂਟਰ ਆ, ਤੇ ਕਾਰਪੈਂਟਰ ਦੇ ਵੇਜਸ 29 30 ਡਾਲਰਸ ਗ੍ਰੇਟਰ ਵੈਨਕੂਵਰ ਰੀਜਨ ਦੇ ਵਿੱਚ ਹੋ ਸਕਦੇ ਨੇ।
ਜੀ
ਦੂਜੇ ਹੁੰਦੇ ਨੇ ਪ੍ਰੋਵਿੰਸ਼ੀਅਲ ਮੀਡੀਅਨ ਵੇਜਸ, ਤਾਂ ਸਾਰੇ ਪ੍ਰੋਵਿੰਸਸ ਦੇ ਮੀਡੀਅਨ ਵੇਜਸ ਵੱਖਰੇ ਵੱਖਰੇ ਨੇ।
ਹੂੰ ਹੂੰ
ਸੇ ਫੋਰ ਐਗਜ਼ਾਮਪਲ ਬ੍ਰਿਟਿਸ਼ ਕੋਲੰਬੀਆ ਦਾ ਜਿਹੜਾ ਮੀਡੀਅਨ ਵੇਜ ਹੈਗਾ, ਉਹ 28.85 ਡਾਲਰਸ ਪਰ ਆਵਰ ਹੈਗਾ।
ਹੂੰ ਹੂੰ
ਤੇ ਜਿਹੜੀ LMIA ਆਪਾਂ ਪ੍ਰੋਵਿੰਸ਼ੀਅਲ ਮੀਡੀਅਨ ਵੇਜ ਤੋਂ ਘੱਟ ਕਰਦੇ ਆ, that's called low wage LMIA.
okay ਜੀ ਹੂੰ
ਤੇ ਉਹ ਪਲਾਨ ਕਰ ਰਹੇ ਨੇ ਕਿ ਲੋ ਵੇਜ LMIA ਦੇ ਵਿੱਚ ਕੁਝ ਸੈਕਟਰਸ ਨੂੰ ਟਾਰਗੇਟ ਕਰਨਾ ਆ, ਉੱਤੇ ਬੈਨ ਲਾ ਦੇਣਾ ਆ।
ਹੂੰ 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 ਅੱਛਾ
ਤੇ ਅਗਰ ਇਦਾਂ ਹੋ ਗਿਆ, ਸੇ ਫੋਰ ਐਗਜ਼ਾਮਪਲ ਅਗਰ ਉਹ ਫੂਡ ਸੈਕਟਰ ਦੇ ਵਿੱਚ ਬੈਨ ਕਰ ਦਿੰਦੇ ਨੇ, like food counter attendant, kitchen helpers, ਜਿਹੜੇ ਫੂਡ ਮੈਨੂਫੈਕਚਰਿੰਗ ਪਲਾਂਟਸ ਹੁੰਦੇ ਨੇ, ਤਾਂ ਉੱਥੇ ਫਿਰ ਜਦੋਂ LMIA ਮਿਲਣੀ ਵੀ ਨਹੀਂ ਹੈਗੀ, ਤਾਂ ਫਿਰ ਐਕਸਪਲੋਇਟੇਸ਼ਨ ਕਿਹੜੀ ਹੋਣੀ ਆ?
ਹਾਂ ਹਾਂ ਜੀ ਹੂੰ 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 ਤਾਂ ਫਿਰ ਕੰਮ ਕਿੱਥੇ, ਬਿਲਕੁਲ, ਹਾਂ।
ਕੋਈ ਖਰੀਦਦਾਰ ਤਾਂ ਰਹਿ ਨਹੀਂ ਜਾਣਾ ਉਹਨਾਂ ਨੂੰ ਯੂਜ਼ ਕਰਨ ਲਈ।
ਜੀ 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 ਹੂੰ
So the last one is going to be very important change in this temporary foreign worker program.
ਜੀ ਅਨੂ, ਜਿਵੇਂ ਤੁਸੀਂ ਕਿਹਾ ਵੀ ਕੁਝ ਕਾਰੋਬਾਰ ਇਹਦੇ ਚ ਜ਼ਿਆਦਾਤਰ ਤਾਂ ਜਿਵੇਂ ਅਸੀਂ ਦੇਖਦੇ ਹਾਂ ਵੀ ਬਹੁਤ ਸਾਰੇ ਆਲੇ ਦੁਆਲੇ ਦੇ ਉਹ ਏਰੀਆ ਜਿਹੜੇ ਛੋਟੇ ਇਲਾਕੇ ਨੇ, ਉੱਥੇ LMIAs ਜਿਹੜੀਆਂ ਨੇ ਜ਼ਿਆਦਾਤਰ ਵਿਕ ਰਹੀਆਂ ਨੇ। ਹੁਣ ਅਜਿਹੀਆਂ LMIAs ਜਿਹੜੀਆਂ ਜਾ ਰਹੀਆਂ ਨੇ, ਵਿਕ ਰਹੀਆਂ ਨੇ, ਉੱਥੇ ਕਾਮਿਆਂ ਦੀ ਤਾਂ ਲੋੜ ਪਏਗੀ, ਕਿਉਂਕਿ ਕਾਰੋਬਾਰ ਤਾਂ ਠੱਪ ਨਹੀਂ ਇਹ ਕਰੂਗੇ। LMIA process ਬੰਦ ਕਰ ਸਕਦੇ ਆ, ਪਰ ਬਿਜ਼ਨਸ ਤਾਂ ਚੱਲਣਗੇ, ਤੇ ਬਿਜ਼ਨਸ ਚੱਲਣਗੇ ਕਾਮਿਆਂ ਦੇ ਨਾਲ, ਤਾਂ ਫਿਰ ਉਹ ਕਾਮਿਆਂ ਦੀ ਕਮੀ ਜਿਹੜੀ ਹੈ ਉਹ ਕਿਵੇਂ ਪੂਰੀ ਹੋਏਗੀ? ਕਿ ਉਹ ਇਨਸਾਈਡ ਹੀ ਪੂਰੀ ਕੀਤੀ ਜਾਏਗੀ ਕਿ ਜਿਹੜੇ ਕੈਨੇਡਾ ਦੇ ਵਿੱਚ ਬੈਠੇ ਨੇ ਸਿਰਫ ਉਹਨਾਂ ਨੂੰ ਦਿੱਤਾ ਜਾਏ, LMIA ਤੋਂ ਬਿਨਾਂ ਵਾਲੇ ਨਹੀਂ, ਜਿਹਨਾਂ ਨੂੰ LMIA ਦੀ ਲੋੜ ਨਹੀਂ ਹੈ ਪਰ ਉਹ ਕੰਮ ਕਰ ਸਕਣ? ਕੀ ਇਦਾਂ ਸਟਰੀਮ ਭਰੀ ਜਾਏਗੀ ਸਾਰੀ?
ਇਹਦੇ ਵਿੱਚ let's think ਕਿ ਜਿਹੜਾ ਰੀਅਲ ਪਰਸਪੈਕਟਿਵ ਕੀ ਹੈਗਾ, ਇੱਕ ਹੈਬਿਟ ਬਣ ਜਾਂਦੀ ਹੈਗੀ, ਇਨਸਾਨ ਦੀ ਇੱਕ ਹੈਬਿਟ ਬਣ ਜਾਂਦੀ ਹੈਗੀ।
ਹੂੰ ਹੂੰ ਹੂੰ
ਤੇ ਜਦੋਂ EMPLOYERS ਨੂੰ ਪਤਾ ਆ ਕਿ ਲੋ ਵੇਜਸ ਤੇ ਉਹ ਫੋਰਨ ਵਰਕਰਸ ਨੂੰ ਹਾਇਰ ਕਰ ਸਕਦੇ ਨੇ,
ਹੂੰ ਹੂੰ
ਦੇਖੋ, my opinion is quite different than people ਕਹਿੰਦੇ ਨੇ ਕਿ LMIA ਵਿਕਦੀਆਂ ਨੇ।
ਯਾ
LMIA ਵਿਕਦੀਆਂ ਤਾਂ ਕਰਕੇ ਹੈਗੀਆਂ ਕਿਉਂਕਿ ਉਹਨਾਂ ਨੂੰ ਖਰੀਦਣ ਲਈ ਲੋਕ ਨੇ, right?
ਹੂੰ
So it's a very debatable topic, right?
ਹੂੰ ਹੂੰ ਹੂੰ
ਕਿਉਂਕਿ ਜਿਹੜਾ ਵਿਕਟਮ ਆ, ਉਹਨਾਂ ਨੇ ਕਹਿਣਾ ਮੇਰੇ ਤੋਂ ਪੈਸੇ ਲੈ ਲਏ, EMPLOYER ਨੇ ਕਹਿਣਾ ਬਈ ਤੁਸੀਂ ਮੇਰੇ ਕੋਲ ਆਏ ਸੀਗੇ LMIA ਲੈਣ ਲਈ।
ਜੀ ਹੂੰ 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 ਹੂੰ
ਫੇਰ ਕੋਈ ਕਹਿੰਦਾ ਨਹੀਂ ਹੈਗਾ, but it's a both way process, right?
ਹੂੰ ਜੀ, ਬਿਲਕੁਲ।
So basically ਕੀ ਹੈਗਾ ਕਿ ਮੰਨ ਲਓ ਛੋਟਾ ਇਲਾਕਾ ਹੈਗਾ, ਮੰਨ ਲਓ ਵਿਸਲਰ ਦੀ ਗੱਲ ਕਰਦੇ ਆ, ਵਰਨਨ ਦੀ ਗੱਲ ਕਰਦੇ ਆ, ਅਗਰ ਉੱਥੇ ਵੀ ਕੈਪ ਸਿਸਟਮ ਲੱਗ ਗਿਆ ਜਾਂ ਕਿ EMPLOYER qualify ਨਹੀਂ ਕਰਨਗੇ LMIA ਲਈ, ਬਟ ਬਿਜ਼ਨਸ ਤਾਂ ਬੰਦ ਨਹੀਂ ਕਰ ਸਕਦੇ।
ਹੂੰ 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 ਜੀ।
ਉਹਦਾ ਲੌਂਗ ਟਰਮ ਦੇ ਵਿੱਚ ਬੈਨੀਫਿਟ ਜਿਹੜਾ ਹੈਗਾ ਉਹ ਕੈਨੇਡੀਅਨਸ ਨੂੰ ਹੋਣਾ ਆ, ਪਲੱਸ ਜਿਹੜੇ ਸਟੂਡੈਂਟਸ ਨੇ।
ਹੂੰ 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 ਹੂੰ
ਤੁਸੀਂ ਸੁਣਿਆ ਹੋਣਾ ਕਿ ਸਟੂਡੈਂਟਸ ਨੂੰ ਵੀ ਜੌਬ ਨਹੀਂ ਮਿਲਦੇ ਨੇ ਅੱਜਕੱਲ੍ਹ। ਜਿਹੜੇ ਨਵੇਂ ਸਟੂਡੈਂਟਸ ਆਉਂਦੇ ਨੇ, ਉਹਨਾਂ ਨੂੰ ਜੌਬਾਂ ਨਹੀਂ ਮਿਲਦੀਆਂ ਨੇ, because ਜਿਹੜੇ ਰੈਸਟੋਰੈਂਟਸ ਨੇ, ਗੈਸ ਸਟੇਸ਼ਨਸ ਨੇ, ਉਹਨਾਂ ਨੇ LMIA ਕਢਾਈਆਂ ਹੈਗੀਆਂ ਤੇ temporary foreign workers are working, ਜਦਕਿ ਜਿਹੜੇ ਸਟੂਡੈਂਟਸ ਨੇ ਉਹ ਐਟਲੀਸਟ ਪਾਰਟ ਟਾਈਮ ਤਾਂ ਕੰਮ ਕਰ ਸਕਦੇ ਨੇ।
ਯਾ ਹੂੰ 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 ਬਿਲਕੁਲ। ਜੀ।
ਤੇ ਗੈਸ ਸਟੇਸ਼ਨ ਦੀ ਜੌਬ ਹੋ ਜਾਵੇ, ਭਾਵੇਂ ਰੈਸਟੋਰੈਂਟ ਦੀ ਜੌਬ ਹੋ ਜਾਵੇ, ਉੱਥੇ ਇੱਦਾਂ ਤਾਂ ਨਹੀਂ ਹੈਗਾ ਕਿ ਅਗਰ ਪੰਜ ਦੇ ਪੰਜੇ ਦਿਨ ਬੰਦਾ ਚਾਹੀਦਾ।
ਹੂੰ ਹੂੰ
ਅਗਰ ਕੋਈ ਵਰਕਰ ਪਾਰਟ ਟਾਈਮ ਲਈ ਅਵੇਲੇਬਲ ਹੈਗਾ, ਉਹ ਵੀ ਜੌਬ ਕਰ ਸਕਦੇ ਨੇ।
ਹੂੰ ਹੂੰ ਜੀ। ਹੂੰ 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 ਹੂੰ
So answering your specific question, ਇਹਦਾ ਫਾਇਦਾ ਹੋਣਾ ਹੈਗਾ ਕੈਨੇਡੀਅਨਸ ਨੂੰ, ਪਲੱਸ ਜਿਹੜੇ ਨਵੇਂ ਸਟੂਡੈਂਟਸ ਆਉਣਗੇ ਉਹਨਾਂ ਨੂੰ ਵੀ ਜੌਬ ਦੀ ਓਪਰਚੁਨਿਟੀਜ਼ ਵੱਧ ਹੋਣਗੀਆਂ।
ਹੂੰ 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 ਜੀ। ਇਹ ਜਿਹੜੇ ਚੇਂਜਸ ਆ ਰਹੇ ਨੇ ਅਨੁਜ, ਇਹਨਾਂ ਦਾ ਬਿਜ਼ਨਸ ਦੇ ਉੱਤੇ ਤੇ ਕਾਮਿਆਂ ਦੇ ਉੱਤੇ ਅਸਰ ਕਿਵੇਂ ਦਾ ਪਏਗਾ?
ਓਕੇ, ਬਿਜ਼ਨਸ ਦੇ ਉੱਤੇ ਤਾਂ ਦੇਖੋ ਕੋਈ ਖਾਸ ਫਰਕ ਨਹੀਂ ਪੈਣਾ, ਬਸ ਫਰਕ ਇੰਨਾ ਪੈਣਾ ਹੈਗਾ ਕਿ ਕੰਪਲਾਇੰਸ ਵੱਧ ਜਾਣੀ ਹੈਗੀ।
ਹਾਂ। ਹੂੰ ਹੂੰ
ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਦੇਖੋ, ਗਵਰਨਮੈਂਟ ਪ੍ਰੋਗਰਾਮ ਬਹੁਤ ਲੈ ਕੇ ਆਉਂਦੀ ਹੈਗੀ, ਪਾਲਿਸੀਜ਼ ਚੇਂਜ ਕਰਦੀ ਹੈਗੀ ਆ, but it's very important to understand ਕਿ ਕਿਹੜੇ ਚੇਂਜਸ ਨੇ ਜਿਹੜੇ ਅਸਲ ਦੇ ਵਿੱਚ ਚੇਂਜ ਲਿਆਉਣਗੇ।
ਹੂੰ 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 ਜੀ।
ਤਾਂ ਮੇਨ ਹੈਗਾ enforcement and compliance, right?
ਹੂੰ ਹੂੰ
Enforcement and compliance ਇਹੋ ਜਿਹੀ ਚੀਜ਼ ਹੈਗੀ ਜਿਹਦੇ ਕਰਕੇ ਬੰਦਾ ਡਰਨ ਲੱਗ ਪੈਂਦਾ ਹੈਗਾ।
ਜੀ।
ਮੰਨ ਲਓ ਮੈਂ ਫੋਰਨ ਵਰਕਰ ਹਾਇਰ ਕਰ ਲਿਆ,
ਹੂੰ ਹੂੰ
ਅਗਰ ਕੰਪਲਾਇੰਸ ਆ ਗਈ, ਰਾਈਟ, ਇਨਸਪੈਕਸ਼ਨ ਆ ਗਈ, ਤੇ ਜਿਹੜੇ ਕੰਪਲਾਇੰਸ ਆਫੀਸਰ ਨੇ, they can come to my workplace anytime, they can interview my employees and they will ask a tons of documents from me.
ਹੂੰ ਹੂੰ ਜੀ। ਹੂੰ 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 ਹੂੰ
ਤੇ ਜਿਹੜਾ ਮੇਰਾ ਐਡਮਿਨਿਸਟ੍ਰੇਟਿਵ ਬਰਡਨ ਹੈਗਾ, ਮੈਂ ਆਪ ਦਾ ਬਿਜ਼ਨਸ ਕਰਾਂਗਾ ਕਿ ਮੈਂ ਉਹਨਾਂ ਨੂੰ ਡਾਕੂਮੈਂਟ ਦੇਵਾਂਗਾ, ਮੈਂ ਉਹਨਾਂ ਦੀ ਇੰਟਰਵਿਊ ਕਰਾਂਗਾ?
ਹੂੰ ਜੀ।
And they are so strict.
ਹੂੰ
ਉਹ ਪੰਜਾਬੀ ਚ ਕਹਿੰਦੇ ਨੇ ਕਿ ਬਾਲ ਦੀ ਖਾਲ ਕੱਢਣ ਵਾਲਾ ਕੰਮ ਹੈਗਾ।
ਬਿਲਕੁਲ ਬਿਲਕੁਲ।
ਉਹ ਇੰਨੇ ਡਾਕੂਮੈਂਟ ਮੰਗਦੇ ਨੇ, ਰਾਈਟ? ਅਗਰ ਤੁਹਾਡੀ ਇੱਕ ਵੀ ਗਲਤੀ ਹੈਗੀ ਤੇ ਉਹਦਾ ਉਹ ਰੀਜ਼ਨ ਮੰਗਦੇ ਨੇ ਕਿ ਵਾਈ ਦਿਸ ਹੈਪਨ, ਰਾਈਟ?
ਹੂੰ ਹੂੰ
ਤੇ ਪ੍ਰੈਕਟੀਕਲ ਸਪੀਕਿੰਗ ਉਸ ਚੀਜ਼ ਦਾ ਐਕਸਪਲੇਨੇਸ਼ਨ ਦੇ ਪਾਉਣਾ ਇੱਕ ਆਮ ਬਿਜ਼ਨਸਮੈਨ ਲਈ ਪੋਸੀਬਲ ਨਹੀਂ ਹੈਗਾ।
ਹੂੰ ਹੂੰ
So eventually what happens, they end up being punished, financially punished.
ਹੂੰ
ਤੇ ਕਹਿਣ ਦਾ ਮਤਲਬ ਹੈਗਾ ਜਦੋਂ ਉਹਨਾਂ ਨੂੰ ਫਾਈਨੈਂਸ਼ੀਅਲ ਪਨਿਸ਼ਮੈਂਟ ਮਿਲੂਗੀ, ਐਡਮਿਨਿਸਟ੍ਰੇਟਿਵ ਬਰਡਨ ਬਹੁਤ ਜ਼ਿਆਦਾ ਵੱਧ ਜਾਊਗਾ।
ਹਾਂਜੀ।
ਸੋ ਜਿਹੜੇ EMPLOYERS ਨੇ ਉਹ ਕਹਿਣਾ ਇੰਨੇ ਪੰਗੇ ਚ ਪੈਣ ਦੀ ਲੋੜ ਨਹੀਂ ਹੈਗੀ, ਰਾਈਟ?
ਹੂੰ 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 ਹੂੰ
ਆਪਾਂ ਨੂੰ LMIA ਨਹੀਂ ਕਢਾਉਣੀ ਹੈਗੀ ਆ। Better is to hire Canadians, open work permit.
ਜੀ।
Otherwise compliance ਆ ਗਿਆ, ਫਿਰ ਟਾਈਮ ਸਾਡਾ ਖਰਾਬ ਹੋ ਜਾਊਗਾ। ਤੇ ਕੰਪਲਾਈਂਸ ਟੈਕਨੀਕਲੀ ਕੋਈ EMPLOYER ਖੁਦ ਯੂਜ਼ਲੀ ਨਹੀਂ ਕਰ ਪਾਉਂਦੇ ਨੇ।
ਬਿਲਕੁਲ।
It's a very complex process.
ਹੂੰ ਹੂੰ
They hire someone, consultants, lawyers, then they help them in going through that compliance audit. So it's very complex.
ਜੀ। ਹੂੰ ਹੂੰ ਹੂੰ
So administrative burden ਵੱਧ ਜਾਣਾ ਹੈਗਾ।
ਹੂੰ
EMPLOYERS ਨੇ ਫਿਰ ਸੋਚਣਾ ਸ਼ੁਰੂ ਕਰਨਾ ਹੈਗਾ ਕਿ ਆਪਾਂ ਅਪੋਰਚੁਨਿਟੀ ਦਈਏ ਕੈਨੇਡੀਅਨਸ ਨੂੰ, ਓਪਨ workpermit holders ਨੂੰ।
ਹੂੰ ਹੂੰ ਜੀ।
ਬਟ ਇਹਦਾ ਜਿਹੜਾ ਨੈਗੇਟਿਵ ਇਫੈਕਟ ਹੈਗਾ, ਉਹ ਪੈਣਾ ਹੈਗਾ, ਫਰਜ਼ ਕਰੋ ਜਿਹੜੇ EMPLOYEES ਪਹਿਲਾਂ ਹੀ ਕੰਮ ਕਰ ਰਹੇ ਨੇ।
ਹੂੰ
So this is something different, Sherry.
ਯਾ।
We should not forget ਕਿ ਇਸ ਵੇਲੇ ਜਿਹੜਾ ਵਰਕਫੋਰਸ ਹੈਗੀ canada ਦੇ ਵਿੱਚ, ਉਹ ਸਟੂਡੈਂਟਸ ਦੀ ਹੈਗੀ, ਪੋਪੂਲੇਸ਼ਨ ਜ਼ਿਆਦਾ ਹੈਗੀ ਆ।
ਹੂੰ ਹੂੰ ਹੂੰ
ਜਿਹੜੇ ਸਟੂਡੈਂਟਸ ਇੱਥੇ ਆ ਕੇ ਪੜ੍ਹਾਈ ਕਰਦੇ ਨੇ, ਉਹਨਾਂ ਨੂੰ ਓਪਨ workpermit ਗਵਰਨਮੈਂਟ ਦਿੰਦੀ ਆ, ਉਹ ਕੰਮ ਕਰਦੇ ਪਏ ਨੇ।
ਹੂੰ ਜੀ।
ਅਗਰ ਗਵਰਨਮੈਂਟ ਨੇ ਡਿਊਅਲ ਇੰਟੈਂਟ LMIA ਤੇ ਕੈਪਿੰਗ ਕਰਤੀ, ਤਾਂ ਫਿਰ ਇਸ ਵੇਲੇ ਕੋਈ PR ਵੀ ਨਹੀਂ ਹੋ ਰਿਹਾ ਹੈਗਾ।
ਹੂੰ ਹੂੰ ਹੂੰ
PR ਦੇ ਪ੍ਰੋਗਰਾਮਸ ਕਾਫੀ ਟਫ ਨੇ ਇਸ ਵੇਲੇ ਤਾਂ ਫਿਲਹਾਲ ਆਹੀ ਹੈਗਾ ਸਿਨੈਰੀਓ।
ਜੀ। ਬਿਲਕੁਲ।
ਅਗਰ ਉਹ EMPLOYEES ਜਿਹੜੇ ਨੇ, ਵਰਕਰਸ ਨੇ, ਉਹ ਪੱਕੇ ਨਹੀਂ ਹੋ ਪਾਉਣਗੇ 50 ਪੁਆਇੰਟਸ LMIA ਲੈ ਕੇ, ਫਿਰ they will use some other ways, right?
ਹੂੰ ਜੀ। ਹੂੰ
ਕੋਈ ਸੌਖਾ ਤਰੀਕਾ ਤਾਂ ਹੈਗਾ ਨਹੀਂ, ਕੋਈ ਲੈਜਿਟੀਮੇਟ ਤਰੀਕਾ ਤਾਂ ਨਹੀਂ ਹੈਗਾ।
ਹੂੰ ਜੀ।
They will again go for paper marriages. So ਅਗਰ ਪ੍ਰੋਗਰਾਮ ਨੂੰ ਇੰਨਾ ਜ਼ਿਆਦਾ ਸਟ੍ਰਿਕਟ ਕਰ ਦੇਣਗੇ ਕਿ LMIA dual intent ਹੋ ਹੀ ਨਹੀਂ ਸਕਦੀ, ਫਿਰ ਇਹਦਾ ਨੈਗੇਟਿਵ ਇਫੈਕਟ ਵੀ EMPLOYEES ਤੇ ਪੈਣਾ ਹੈਗਾ।
ਹੂੰ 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 ਹੂੰ
They will start using wrong ways to remain in Canada.
ਜੀ।
So I expect they should not be doing this.
ਹੂੰ ਹੂੰ ਜੀ।
At least dual intent ਉਹਨਾਂ ਦੇ ਲਈ ਔਖੀ ਨਹੀਂ ਹੋਣੀ ਚਾਹੀਦੀ।
ਹੂੰ
ਜਿਹੜੇ ਸਟੂਡੈਂਟਸ, ਜਿਹੜੇ ਵਰਕਰਸ ਪਹਿਲਾਂ ਹੀ EMPLOYER ਕੋਲੇ ਕੰਮ ਕਰਦੇ ਪਏ ਨੇ, ਸਾਲ 2 ਸਾਲ ਤੋਂ ਕੰਮ ਕਰਦੇ ਪਏ ਨੇ, ਉਹਨਾਂ ਦੇ ਲਈ ਨਹੀਂ ਹੋਣਾ ਚਾਹੀਦਾ।
ਹੂੰ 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 ਜੀ। ਅਨੁਜ, ਇਹ ਚਲੋ ਉਹ ਤਾਂ ਚੇਂਜਸ ਹੈਗੇ ਵੀ ਜਿਹੜੇ ਆਪਾਂ ਇਹ ਦੇਖ ਰਹੇ ਹਾਂ ਵੀ ਕਾਰੋਬਾਰਾਂ ਦੇ ਉੱਤੇ ਕੀ ਪੈਣਗੇ ਤੇ ਜਿਹੜੇ ਕੰਮ ਕਰਨ ਵਾਲੇ ਉਹਨਾਂ ਤੇ ਅਸਰ ਕੀ ਪਏਗਾ। ਹੁਣ ਇਹ ਹੈ ਕਿ immigration ਨੂੰ ਦਰੁਸਤ ਕਰਨ ਲਈ ਤੁਹਾਨੂੰ ਲੱਗਦਾ ਵੀ ਇਹ ਕੀ ਪੁਆਇੰਟਸ ਨੇ ਵੀ ਇਹਨਾਂ ਨੂੰ ਇਹ ਹੌਲੀ ਹੌਲੀ ਹਰ ਪ੍ਰੋਗਰਾਮ ਦੇ ਵਿੱਚ ਇਦਾਂ ਦੇ ਬਦਲਾਅ ਕਰਕੇ immigration ਦਾ ਜਿਹੜਾ ਬਹੁਤ ਦੇਰ ਤੋਂ ਖਰਾਬੀ ਚੱਲਦੀ ਪਈ, ਉਹਨੂੰ ਦਰੁਸਤ ਕਰਨ ਦੀ, ਉਹਨੂੰ ਠੀਕ ਕਰਨ ਦੀ ਇਹ ਕੋਸ਼ਿਸ਼ ਹੈ ਤੇ ਇਹ ਕਾਮਯਾਬ ਵੀ ਹੋਏਗੀ?
I do not agree 100% with these announcements, ਕਿਉਂਕਿ ਦੇਖੋ, ਗਵਰਨਮੈਂਟ ਦਾ ਕੰਮ ਹੈਗਾ ਅਨਾਉਂਸਮੈਂਟ ਕਰ ਦੇਣਾ, ਬਟ ਅਨਾਉਂਸਮੈਂਟ ਕਰਕੇ ਕਿਸੇ ਚੀਜ਼ ਦਾ ਹੱਲ ਨਹੀਂ ਕੱਢਿਆ ਜਾ ਸਕਦਾ ਜਦੋਂ ਤੱਕ ਉਸ ਚੀਜ਼ ਨੂੰ ਆਪਾਂ ਇਨਫੋਰਸ ਨਹੀਂ ਕਰਦੇ।
okay. ਹੂੰ ਹੂੰ ਜੀ।
ਤੇ ਦੋ ਤਿੰਨ ਪੁਆਇੰਟਸ ਇੰਪੋਰਟੈਂਟ ਨੇ।
ਹੂੰ
ਅਗਰ ਲੋ ਵੇਜ LMIAs ਤੇ ਉਹਨਾਂ ਨੇ ਬੈਨ ਲਾਤਾ, I will give you few examples.
ਹੂੰ ਹੂੰ ਯਾ।
ਫਰਜ਼ ਕਰੋ, ਮੰਨ ਲਓ ਕੋਈ ਰੈਸਟੋਰੈਂਟ ਆ, ਕੋਈ ਫਾਸਟ ਫੂਡ ਚੇਨ ਹੈਗੀ ਆ, ਉੱਥੇ ਉਹਨਾਂ ਨੇ food counter attendant, dish washer, kitchen helpers, ਇਹੋ ਜਿਹੀ LMIAs ਤੇ ਬੈਨ ਲਾਤਾ, ਵਿਚ is good.
ਹੂੰ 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 ਹੂੰ
ਇਦਾਂ ਕਰਕੇ ਫਰਕ ਪੈਣਾ ਹੈਗਾ।
ਜੀ।
ਇਹਦੇ ਵਿੱਚ ਕਰਕੇ really there are going to be real effects, ਕਿਉਂਕਿ ਉਹੀ ਕਹਾਵਤ ਹੈਗੀ, ਜਦੋਂ ਪ੍ਰੋਡਕਟ ਹੀ ਨਹੀਂ ਰਹੂਗਾ, ਪ੍ਰੋਡਕਟ ਮੀਨਸ LMIA ਨਹੀਂ ਰਹੂਗੀ, ਤਾਂ ਉਹਨਾਂ ਨੂੰ ਕੌਣ ਲਏਗਾ, right?
ਜੀ। ਹੂੰ ਬਿਲਕੁਲ ਜੀ।
From our perspective. But ਚੀਪ ਲੇਬਰ ਵੀ ਨਹੀਂ ਮਿਲੂਗੀ।
ਹੂੰ ਹੂੰ
ਕੋਈ ਵੀ ਕੈਨੇਡੀਅਨ ਮਿਨੀਮਮ ਵੇਜਸ ਤੇ ਕੰਮ ਨਹੀਂ ਕਰੂਗਾ after a certain time frame.
ਹੂੰ ਹੂੰ ਹੂੰ
They will employer need to pay more, right?
ਜੀ।
Number 1. Number 2, compliance ਵਧਾ ਦੇਣਾ ਹੈਗਾ ਉਹਨਾਂ ਨੇ।
ਹੂੰ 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 ਜੀ।
ਕੰਪਲਾਈਂਸ ਅਗਰ ਵਧ ਗਿਆ ਤੇ EMPLOYER ਨੇ ਆਪੇ ਹਟ ਜਾਣਾ ਹੈਗਾ, right? But if you ask me what other things should the government do to make this program more better, to curb on exploitation.
ਹੂੰ ਹੂੰ ਯਾ। ਹੂੰ ਹੂੰ
ਸਭ ਤੋਂ ਪਹਿਲਾਂ ਜਿਹੜਾ exploitation term ਹੈਗਾ, ਇਹਦੇ ਲਈ ਦੋ ਪਾਰਟਸ ਨੇ। ਪਹਿਲਾ ਹੈਗਾ ਕਿ ਮੰਨ ਲਓ ਮੈਂ ਰੀਅਲ EMPLOYER ਹਾਂ, ਮੈਂ ਚੀਪ ਲੇਬਰ ਹਾਇਰ ਕੀਤੀ ਹੈ, ਰਾਈਟ?
ਜੀ। ਹੂੰ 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 ਹੂੰ
ਚੀਪ ਲੇਬਰ ਮੀਨਸ ਮੈਂ ਮਿਨੀਮਮ ਵੇਜਸ ਤੇ ਬੰਦੇ ਹਾਇਰ ਕੀਤੇ ਨੇ, because program has been designed in a way.
ਜੀ। ਹੂੰ ਹੂੰ
So ਮੈਂ ਉਹਨਾਂ ਨੂੰ ਚੀਪ, ਮਤਲਬ ਲੋ ਵੇਜਸ ਤੇ ਰੱਖਿਆ ਹੋਇਆ ਹੈਗਾ, ਲੇਕਿਨ ਉਹਨਾਂ ਨੂੰ ਬਾਕੀ ਬੈਨੀਫਿਟਸ ਨਹੀਂ ਦੇ ਰਿਹਾ ਮੈਂ, ਕਿਉਂਕਿ ਲੋ ਵੇਜਸ ਤੇ ਕਈ ਕੰਡੀਸ਼ਨਸ ਵੀ ਹੁੰਦੀਆਂ ਨੇ ਕਿ ਮੈਂ ਉਹਨਾਂ ਨੂੰ ਐਕੋਮੋਡੇਸ਼ਨ ਦੇਣੀ ਆ, ਉਹਨਾਂ ਨੂੰ ਫੇਅਰ ਵੇਜਸ ਦੇਣੇ ਆ, 4% ਵਕੇਸ਼ਨ ਦੇਣੀ ਹੈਗੀ ਹੈ, ਪਲੱਸ ਸਿਕ ਲੀਵ ਵੀ ਦੇਣੀ ਹੈਗੀ ਆ, ਤੇ ਕੰਪਲਾਈਂਸ ਇਨਫੋਰਸਮੈਂਟ ਵਧੂਗੀ, then I will have to pay these things as well.
ਹੂੰ ਹੂੰ ਜੀ। ਹੂੰ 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 ਜੀ। ਹੂੰ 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 ਹੂੰ
So ਮੇਰਾ ਪਰਸਪੈਕਟਿਵ ਹੈਗਾ ਕਿ ਅਗਰ ਆਪਾਂ ਪਨਿਸ਼ ਕਰ ਰਹੇ ਨੇ EMPLOYERS ਨੂੰ ਕਿ ਤੁਸੀਂ ਪੈਸੇ ਲਏ ਨੇ, you have sell this product LMIA, and we are saying ਕਿ ਜਿਹੜਾ foreign worker ਆ ਉਹ victim ਆ।
ਹੂੰ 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 ਬਿਲਕੁਲ ਜੀ। ਹੂੰ
So from my eyes, my perspective, they are not victims. They are also part of the scheme.
ਹੂੰ ਯਾ।
It's a scheme, right? ਤਾਂ ਉਹਨਾਂ ਦੇ ਵਿੱਚ ਇਕੱਲੇ EMPLOYER ਨੇ ਧੱਕੇ ਦੇ ਕੇ ਉਹਨਾਂ ਨੂੰ LMIA ਨਹੀਂ ਵੇਚੀ ਹੈਗੀ, in a very layman language.
ਹਾਂ ਹਾਂ। ਹੂੰ ਹੂੰ ਜੀ, ਬਿਲਕੁਲ।
ਕਿਸੇ ਨੇ ਜਾ ਕੇ ਉਹਨਾਂ ਨੂੰ ਪੈਸੇ ਦਿੱਤੇ ਨੇ। So if I ask why you paid money, right?
ਯਾ।
And the answer is very simple. ਉਹਨਾਂ ਨੇ ਪੈਸੇ ਤਾਂ ਆਪ ਪੇ ਕੀਤੇ ਨੇ ਕਿਉਂਕਿ ਉਹਨਾਂ ਨੂੰ canada ਦੇ ਵਿੱਚ ਸਟੇਟਸ ਚਾਹੀਦਾ, ਰਾਈਟ?
ਹੂੰ ਬਿਲਕੁਲ, ਹਾਂ।
ਤਾਂ ਕਰਕੇ both should be punished, right?
ਜੀ।
There should be some way out how we can implement this thing, right?
ਹੂੰ ਹੂੰ
Because if we only keep punishing employers, ਤੇ ਇਹਦਾ long term effect ਕੀ ਹੋਣਾ ਕਿ ਜਿਹੜੇ ਚੰਗੇ employers ਨੇ, again I would like to tell you, ਚੰਗੇ employers ਜ਼ਿਆਦਾ ਨੇ ਮਾਰਕੀਟ ਦੇ ਵਿੱਚ as compared to bad players.
ਹੂੰ ਹੂੰ ਜੀ। ਐਗਜ਼ੈਕਟਲੀ, ਹਾਂ ਹਾਂ। ਮਾੜੇ ਪਰਸਨ ਜੀ।
ਤੇ ਜਿਹੜੇ ਚੰਗੇ employers ਨੇ, ਉਹਨਾਂ ਦੇ ਉੱਤੇ ਫਿਰ ਨੈਗੇਟਿਵ ਇਫੈਕਟ ਪੈਂਦਾ ਹੈਗਾ ਕਿ ਨਹੀਂ, ਰਹਿਣ ਦੋ, let that stone.
ਹੂੰ
ਤੋਂ ਉਹਨਾਂ ਦੇ ਕੀ ਹੋਣਾ ਹੈਗਾ ਕਿ ਜਿਹੜੇ ਚੰਗੇ employees ਕੰਮ ਕਰ ਰਹੇ, ਉਹਨਾਂ ਦੀ ਵੀ ਹੈਲਪ ਕਰਨੀ ਬੰਦ ਕਰ ਦੇਣੀ ਹੈਗੀ।
ਹੂੰ ਜੀ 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 ਹਾਂ।
ਦੂਜਾ ਚੇਂਜ ਮੇਰੇ ਅਕੋਰਡਿੰਗਲੀ ਹੈਗਾ ਕਿ ਗਵਰਨਮੈਂਟ ਨੂੰ ਕੁਝ LMIA ਦੀ ਸਟਰੀਮਸ ਹੈਗੀਆਂ, ਪੋਜੀਸ਼ਨਸ ਹੈਗੀਆਂ, ਉਹਨਾਂ ਨੂੰ ਕੰਪਲੀਟਲੀ ਬੈਨ ਕਰ ਦੇਣਾ ਚਾਹੀਦਾ, like food counter attendant, kitchen helper, dishwasher, food service supervisor, cook, bookkeeper, admin assistant.
ਹੂੰ ਹੂੰ ਹਾਂ। okay. ਹੂੰ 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 ਹੂੰ
There are around 10 to 15 positions or LMIAs ਜਿੱਥੇ it's a complete business, right?
ਜੀ। ਹੂੰ ਹੂੰ
Except ਜਿੱਥੇ ਸਟੂਡੈਂਟਸ ਪਹਿਲਾਂ ਹੀ ਉਸ ਪੋਜੀਸ਼ਨ ਤੇ ਕੰਮ ਕਰ ਰਹੇ ਨੇ, ਰਾਈਟ?
ਜੀ ਜੀ। ਹੂੰ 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 ਹੂੰ
ਐਕਸੈਪਟ ਉਹਨਾਂ ਨੂੰ ਛੱਡ ਕੇ, ਮੰਨ ਲਓ ਮੈਂ EMPLOYER ਹਾਂ, ਮੈਂ ਇੰਡੀਆ ਤੋਂ ਹਾਇਰ ਕਰਨਾ ਆ, ਕੋਈ ਵਿਜ਼ਿਟਰ ਤੇ ਆਇਆ, ਉਹਨਾਂ ਨੂੰ workpermit ਦਿਵਾਉਣਾ ਹੈਗਾ, ਉਹ LMIA ਤੇ ਬੈਨ ਹੋ ਜਾਣਾ ਚਾਹੀਦਾ।
ਹੂੰ ਹੂੰ ਹਾਂ।
ਜਦੋਂ ਬੈਨ ਹੋ ਜਾਂਦਾ, ਬਹੁਤ ਕੁਝ ਕੰਟਰੋਲ ਹੋ ਜਾਣਾ ਹੈਗਾ, right?
ਬਿਲਕੁਲ।
So number 1, both should be punished.
ਹੂੰ ਹੂੰ
Number 2, there should be a complete ban. ਤੀਜਾ ਜਿਹੜਾ ਹੈਗਾ, ਜਿਹੜਾ LMIA ਦੇ 50 ਪੁਆਇੰਟਸ ਮਿਲਦੇ ਨੇ, ਉਹਦੇ ਕਰਕੇ ਵੀ ਕਾਫੀ ਕੁਝ
ਹੂੰ ਹੂੰ ਓਕੇ, ਹਾਂ, ਬਿਲਕੁਲ।
ਮਾਰਕੀਟ ਕਹਿ ਸਕਦੇ ਹਾਂ ਆਪਾਂ ਖਰਾਬ ਹੋਈ ਪਈ ਆ।
ਹਾਂ।
ਜਿਹੜੇ EMPLOYERS ਕੋਲ EMPLOYEES ਕੰਮ ਕਰਦੇ ਪਏ ਨੇ, ਹੁਣ PR ਨਹੀਂ ਹੋ ਰਹੀ ਉਹਨਾਂ ਦੀ, ਪੁਆਇੰਟਸ ਨਹੀਂ ਬਣਦੇ ਪਏ ਨੇ technically.
ਹੂੰ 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 ਜੀ
So they are asking employers to help them through this dual intent LMIA, 50 points LMIA।
ਜੀ ਬਿਲਕੁਲ ਬਿਲਕੁਲ।
ਤੇ ਉਹ 50 points LMIA ਵਾਲੀ ਗੇਮ ਬੰਦ ਨਹੀਂ ਕਰਨੀ ਚਾਹੀਦੀ, ਕਿਉਂਕਿ ਉਹਦੇ ਕਰਕੇ
ਹਾਂ, ਬਹੁਤ ਸਾਰੇ ਪੁਆਇੰਟਾਂ ਦਾ ਅਸਰ ਪਏਗਾ ਲੋਕਾਂ ਦੇ ਉੱਤੇ।
ਜਿਹੜੇ ਜੈਨੂਇਨ EMPLOYEES ਨੇ, ਉਹਨਾਂ ਤੇ ਫਰਕ ਪੈਣਾ ਹੈਗਾ।
ਹਾਂ, ਬਿਲਕੁਲ।
ਪਰ ਜਿਹੜੇ ਨਾਨ ਜੈਨੂਇਨ ਨੇ, there should be some way out to just distinguish between genuine and non-genuine.
ਹੂੰ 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 ਜੀ ਹੂੰ
ਮੇਰੇ ਹਿਸਾਬ ਨਾਲ genuine ਦੀ ਡੈਫੀਨੇਸ਼ਨ ਆਈ ਹੈਗੀ, ਜਿਹੜਾ ਫੋਰਨ ਵਰਕਰ 2 ਸਾਲ ਤੋਂ ਕੰਮ ਕਰ ਰਿਹਾ ਹੈਗਾ ਸੇਮ EMPLOYER ਦੇ ਨਾਲ, they should be allowed.
ਹੂੰ
ਜਿਹੜੇ 2 ਸਾਲ ਤੋਂ ਘੱਟ ਕਰ ਰਹੇ ਹੈ, they should not be allowed.
ਹੂੰ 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 ਬਿਲਕੁਲ। ਸੋ ਇਹ ਜਿਹੜੇ ਨਿਯਮ ਨੇ, ਇਹਨਾਂ ਨੂੰ ਪ੍ਰਭਾਵਸ਼ਾਲੀ ਤਰੀਕੇ ਦੇ ਨਾਲ ਜਿਵੇਂ ਸੈੱਟ ਕਰਨਾ ਹੈ, ਉਹਦੇ ਵਾਸਤੇ ਸਰਕਾਰ ਨੂੰ ਕਿਹੜੇ-ਕਿਹੜੇ ਹੋਰ ਸਟੈਪ ਚੁੱਕਣੇ ਪੈਣਗੇ? ਕਿਵੇਂ ਸਾਰੀ ਤਿਆਰੀ ਕੀਤੀ ਜਾਏਗੀ? ਮੈਨਫੋਰਸ ਦੀ ਹਮੇਸ਼ਾ immigration ਦੇ ਵਿੱਚ ਅਸੀਂ ਵੱਡੀ ਪ੍ਰੋਬਲਮ ਦੇਖੀ। ਕੋਵਿਡ ਦੇ ਸਮੇਂ ਤੋਂ ਹਰ ਵਾਰੀ ਇਹ ਕਿਹਾ ਜਾਂਦਾ ਵੀ ਓਨੇ immigration ਦੇ ਵਿੱਚ EMPLOYEE ਘੱਟ ਨੇ, ਉਹ ਦਫ਼ਤਰਾਂ ਦੇ ਵਿੱਚ ਇੰਨੇ ਬੰਦੇ ਨਹੀਂ ਅਸੀਂ ਪ੍ਰੋਸੈਸ ਕਰ ਸਕੀਏ, ਬੈਕਲੌਗ ਹਮੇਸ਼ਾ ਸਾਹਮਣੇ ਲਿਆ ਦਿੱਤਾ ਜਾਂਦਾ ਹੈ। ਤਾਂ ਜਿਹੜਾ ਤੁਸੀਂ ਦੱਸ ਰਹੇ ਹੋ ਇਹ ਨਵੇਂ ਰੂਲ ਆਉਣਗੇ, ਤੁਸੀਂ ਕਹਿੰਦੇ ਹੋ ਵੀ ਇਹਦੇ ਵਿੱਚ EMPLOYER ਦੀ ਜੇ ਬਹੁਤ ਸਾਰੀ ਛਾਣਬੀਨ ਵੀ ਹੁੰਦੀ ਹੈ, ਇਨਕੁਆਰੀ ਹੁੰਦੀ ਹੈ, ਕਾਰੋਬਾਰਾਂ ਦੇ ਉੱਤੇ ਮੈਨਫੋਰਸ ਭੇਜਣੀ ਪਏਗੀ, ਉੱਥੇ ਕਾਮੇ ਜਿਹੜੇ ਨੇ immigration ਵੱਲੋਂ ਉਹ ਜਾਣਗੇ, ਉੱਥੇ ਜਾ ਕੇ ਉਹ ਦੇਖਣਗੇ। ਸੋ ਇਹ ਸਭ ਵਾਸਤੇ ਕਿਤੇ ਨਾ ਕਿਤੇ ਮੈਨ ਪਾਵਰ ਦੀ ਲੋੜ ਹੈ, ਜਿਹੜੀ ਕਿ immigration ਦੇ ਕੋਲ ਇੰਨੀ ਹੈ ਨਹੀਂ ਹੈ। ਸੋ ਤੁਹਾਨੂੰ ਲੱਗਦਾ ਵੀ ਇਹਨੂੰ ਕਿਵੇਂ ਇਫੈਕਟ ਇਹਦਾ ਪਏਗਾ ਸਾਰੇ ਕਿਤੇ ਤੇ ਇਹਦਾ ਪ੍ਰੋਸੈਸ ਕਿਵੇਂ ਫਾਸਟ ਟਰੈਕ ਦੇ ਉੱਤੇ ਲਿਆਂਦਾ ਜਾਏਗਾ?
ਸਭ ਕੁਝ ਕੀਤਾ ਜਾ ਸਕਦਾ ਹੈਗਾ ਸ਼ੈਰੀ।
ਹਾਂ ਹਾਂ
Where is a way, there is a will, right? ਅਗਰ ਤੁਸੀਂ ਚਾਹ ਲਓ ਕਿ ਸਿਸਟਮ ਨੂੰ ਠੀਕ ਕਰਨਾ ਹੈਗਾ, ਦੁਰਸਤ ਕਰਨਾ ਹੈਗਾ, ਸਾਰਾ ਕੁਝ ਕੀਤਾ ਜਾ ਸਕਦਾ ਹੈਗਾ, ਰਾਈਟ?
ਓਕੇ। ਹੂੰ
ਇੱਥੇ ਬਹੁਤ ਜ਼ਿਆਦਾ ਮੈਨ ਪਾਵਰ ਹੈ। ਕਹਿਣ ਦੀ ਗੱਲਾਂ ਹੈਗੀਆਂ ਕਿ ਇੱਥੇ ਲੇਬਰ ਸ਼ਾਰਟੇਜ ਹੈਗੀ। ਲੇਬਰ ਸ਼ਾਰਟੇਜ ਹੈਗੀ, ਪਰ ਸਾਰੇ ਸੈਗਮੈਂਟਸ ਦੇ ਵਿੱਚ ਨਹੀਂ ਹੈਗੀ ਆ।
ਹੂੰ ਹੂੰ
ਸੇ ਫੋਰ ਐਗਜ਼ਾਮਪਲ, ਅਗਰ ਆਪਾਂ ਐਕਿਊਟ ਲੇਬਰ ਸ਼ਾਰਟੇਜ ਦੀ ਗੱਲ ਕਰੀਏ, ਉਹ ਹੈਗੀ ਹੈ ਕੰਸਟਰਕਸ਼ਨ ਸੈਕਟਰ ਦੇ ਵਿੱਚ।
ਹੂੰ
It's a hard work, right?
ਜੀ ਹੂੰ ਹੂੰ
ਜਿਹੜੇ ਨਏ ਯੰਗਸਟਰਸ ਨੇ, ਉਹ ਟ੍ਰੇਡ ਦੇ ਵਿੱਚ ਨਹੀਂ ਜਾਣਾ ਚਾਹੁੰਦੇ ਨੇ, so immigration is the only way, right?
ਹੂੰ
ਅਗਰ ਆਪਾਂ ਹੈਲਥ ਕੇਅਰ ਦੇ ਵਿੱਚ ਗੱਲ ਕਰੀਏ, ਹੈਲਥ ਕੇਅਰ ਦੇ ਵਿੱਚ ਸ਼ਾਰਟੇਜ ਹੈਗੀ ਆ, no, very less people are entering, ਉੱਥੇ ਸ਼ਾਰਟੇਜ ਹੈਗੀ ਆ।
ਯਾ ਹੂੰ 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 ਹੂੰ
ਪਰ ਅਗਰ ਸਿੰਪਲ ਐਂਡ ਜੈਨਰਿਕ ਗੱਲ ਕਰੀਏ, ਜਿਹੜਾ ਰਿਟੇਲ ਸੈਕਟਰ ਹੈਗਾ ਜਾਂ ਰਿਟੇਲ ਸੈਕਟਰ, ਤੁਸੀਂ ਰਿਟੇਲ ਸੈਕਟਰ ਦੇ ਵਿੱਚ ਕੋਈ ਵੀ ਗੈਸ ਸਟੇਸ਼ਨ ਲੈ ਲਿਓ, ਕੋਈ ਵੀ ਰਿਟੇਲ ਗਰੋਸਰੀ ਸਟੋਰ ਲੈ ਲਿਓ, ਉੱਥੇ LMIA ਦੀ ਕੋਈ ਲੋੜ ਨਹੀਂ ਹੈਗੀ ਆ।
ਜੀ ਹੂੰ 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 ਹੂੰ
There are enough people to work on it, right?
ਜੀ ਹੂੰ
So basically ਜਿਹੜਾ ਤੁਹਾਡਾ ਕੁਐਸਚਨ ਹੈਗਾ ਕਿ ਕਿਵੇਂ ਦਰੁਸਤ ਕੀਤਾ ਜਾ ਸਕਦਾ ਹੈਗਾ, ਰਾਈਟ?
ਯਾ ਹੂੰ
ਆ ਸੈਗਮੈਂਟਸ ਦੇ ਵਿੱਚ ਕੰਪਲੀਟ ਬੈਨ ਲਾ ਕੇ under certain terms and conditions, plus enforcement.
ਹੂੰ ਹੂੰ
Enforcement ਲਈ ਕੁਐਸਚਨ ਆਏਗਾ ਕਿ ਪੈਸੇ ਕਿੱਥੇ ਆਉਣਗੇ? ਉਹ ਪੈਸੇ ਆਉਣਗੇ LMIA ਦੀ ਫੀਸ ਵਧਾ ਕੇ, ਰਾਈਟ?
ਹੂੰ ਹੂੰ ਜੀ ਹਾਂ
ਇਹਨਾਂ ਨੂੰ ਜਿਹੜੀ ਟੀਮ ਹੈਗੀ ਕੰਪਲਾਈਂਸ ਦੀ, ਇੰਸਪੈਕਸ਼ਨ ਦੀ, ਉਹ ਹੋਰ ਸਟਰੋਂਗ ਕਰਨੀ ਪੈਣੀ ਆ।
ਹੂੰ ਹੂੰ
ਜਦੋਂ ਵੱਧ ਕੰਪਲਾਈਂਸ ਹੋ ਗਿਆ, ਇੰਸਪੈਕਸ਼ਨ ਹੋ ਗਿਆ, ਬੰਦੇ ਆਪੇ ਹਟ ਜਾਣਗੇ, ਸਿੰਪਲ, ਰਾਈਟ?
ਹੂੰ ਹੂੰ ਓਕੇ ਜੀ ਹਾਂ
ਪਲੱਸ ਜਿਹੜੇ ਕਹਿੰਦੇ ਨੇ ਕਿ I am victim, ਰਾਈਟ?
ਜੀ ਜੀ ਹੂੰ
ਜਸਟ ਚੀਜ਼ਾਂ ਦਾ ਸੋਲੂਸ਼ਨ ਹੈਗਾ ਨਾ ਸ਼ੈਰੀ, ਬੜਾ ਸਿੰਪਲ ਹੈਗਾ, ਰਾਈਟ? ਬਟ ਉਹੀ ਹੈਗਾ ਕਿ canada ਦੇ ਵਿੱਚ ਜਿਹੜਾ ਹੈਗਾ ਪ੍ਰੋਸੈਸ ਬਹੁਤ ਲੰਬਾ ਹੈਗਾ ਕਿਸੇ ਚੀਜ਼ ਦਾ।
ਹੂੰ
ਲਾਅ ਜਿਹੜਾ ਹੈਗਾ, it's time consuming, it takes a lot of time, right? So ਜਿਹੜੇ EMPLOYER ਨੇ ਪਨਿਸ਼ ਕਰਨਾ ਹੈਗਾ ਸਰਵਿਸ canada ਨੇ, ਅਗਰ ਕੋਈ EMPLOYEE ਕਹਿੰਦਾ, ਫੋਰਨ ਵਰਕਰ, ਕਿ ਮੈਂ ਪੈਸੇ ਦੇ ਕੇ ਲਿੱਤੇ ਨੇ, ਉਹਨਾਂ ਦਾ ਵੀ workpermit cancel ਕਰ ਦਿਓ ਤੁਸੀਂ, ਰਾਈਟ? workpermit cancel ਕਰ ਤੁਸੀਂ, you were not qualified for the position. Other aspects were not assessed. Only the thing that was taking considered was the money. So you were not qualifying for this work permit. Work permit cancel ਕਰ ਦਿਓ, enforcement ਕਰ ਦਿਓ, ਆਪੇ ਹਟ ਜਾਣਗੇ ਲੋਕੀ। ਸਿੰਪਲ ਜਿਹੀ ਗੱਲ ਹੈਗੀ।
ਬਿਲਕੁਲ, ਬਿਲਕੁਲ,
So we have to think in both ways, right? ਸਾਰੇ EMPLOYERS ਮਾੜੇ ਨਹੀਂ ਹੈਗੇ। ਅਬ ਸਭ ਤੋਂ ਇੰਪੋਰਟੈਂਟ ਗੱਲ ਤੁਹਾਨੂੰ ਹੋਰ ਮੈਂ ਸ਼ੇਅਰ ਕਰਨਾ ਚਾਹਾਂਗਾ, ਵਾਈ ਆਪਣੀ ਕਮਿਊਨਿਟੀ ਦੇ ਵਿੱਚ ਜਾਂ ਕਿ ਦੂਜੀ ਕਮਿਊਨਿਟੀ ਦੇ ਵਿੱਚ ਵੀ ਲੋਕੀ ਫੋਰਨ ਵਰਕਰ ਕਿਉਂ ਹਾਇਰ ਕਰਦੇ ਨੇ? It's not just for the money. They want reliable and consistent workers, right? ਇੱਕ ਪ੍ਰੋਬਲਮ ਹੈਗੀ canada ਦੇ ਵਿੱਚ ਵਰਕਫੋਰਸ ਦੀ ਕਿ EMPLOYEES ਜਿਹੜੇ ਨੇ ਬਹੁਤ ਟਾਈਮ ਤੱਕ ਕੰਮ ਨਹੀਂ ਕਰਦੇ ਨੇ। ਜਿਹੜਾ EMPLOYER ਹੈਗਾ, hiring is a process that takes a lot of time. ਤੇ ਮੰਨ ਲਓ ਮੇਰਾ ਆਪਦਾ ਬਿਜ਼ਨਸ ਹੈਗਾ, ਮੈਂ ਵਰਕਰਸ ਨੂੰ ਹਾਇਰ ਕੀਤਾ, ਬਟ ਉਹ 3 ਮਹੀਨੇ ਤੋਂ ਪਹਿਲਾਂ ਹੀ ਛੱਡ ਕੇ ਚਲੇ ਗਏ। I will again hire people, I will train them, they will work for a few days, they will leave the company. So ਮੈਂ ਤਾਂ ਹਾਇਰਿੰਗ, ਛੋਟੀ ਕੰਪਨੀਆਂ ਜਿਹੜੀ ਹੈਗੀਆਂ, ਉਹ ਇੰਨਾ ਅਫੋਰਡ ਨਹੀਂ ਕਰ ਸਕਦੀ। HR is a big thing, right? Human resource is a very, very big thing, right? So ਮੈਂ ਹਾਇਰ ਕਰਾਂਗਾ ਕਿ ਚਲੋ ਅਗਰ workpermit ਤੇ ਫੋਰਨ ਵਰਕਰ ਆ ਗਿਆ, they will stick with me for at least 2 years. So that is another reason why people go for this temporary foreign worker program. ਜਿਹੜੇ ਚੰਗੇ EMPLOYERS ਨੇ, ਬੇਸਿਕਲੀ ਉਹਨਾਂ ਦਾ ਪਰਪਸ ਆਹੀ ਹੈਗਾ ਕਿ ਐਟ ਲੀਸਟ EMPLOYEES ਮਿਲ ਜਾਣਗੇ, ਐਟ ਲੀਸਟ 2 ਸਾਲ ਤੱਕ ਲੇਬਰ ਸ਼ਾਰਟੇਜ ਨਹੀਂ ਰਹਿਣੀ ਹੈਗੀ। Yeah. So that is the main purpose, yeah.
ਜੀ ਅਨੁਜ, ਫਿਲਹਾਲ ਮੈਨੂੰ ਲੱਗਦਾ ਵੀ ਹੁਣ ਤਾਂ ਆਪਾਂ ਨੂੰ ਇੰਤਜ਼ਾਰ ਪਹਿਲਾਂ ਕਰਨਾ ਪਏਗਾ। ਦੇਖਦੇ ਹਾਂ ਅਨਾਉਂਸਮੈਂਟ ਦੇ ਵਿੱਚ ਤਬਦੀਲੀਆਂ ਜਿਹੜੀਆਂ, ਯਾਨੀ ਕਿ ਚੇਂਜਸ ਕੀ ਕੀ ਕੀਤੇ ਜਾਂਦੇ ਨੇ, then ਉਸ ਤੋਂ ਬਾਅਦ ਹੀ ਇਹਦੇ ਤੇ ਫਿਰ ਦੇਖਣਾ ਹੋਏਗਾ ਕਿ ਚੇਂਜਸ ਕਿਵੇਂ ਦੇ ਹੈ ਤੇ ਇਹਨਾਂ ਨਾਲ ਨਿਪਟਣਾ ਕਿਵੇਂ ਆ। Thank you so much ਇਸ ਅਹਿਮ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਲਈ ਤੁਸੀਂ ਸਟੂਡੀਓ ਦੇ ਵਿੱਚ ਆਏ।
ਬਹੁਤ ਬਹੁਤ ਧੰਨਵਾਦ ਸ਼ੈਰੀ।
ਜੀ।
Yeah.
Thank you. So Anuj Sengar ਨਾਲ ਅਸੀਂ ਗੱਲਬਾਤ ਕਰ ਰਹੇ ਸੀਗੇ ਤੇ ਗੱਲਬਾਤ ਸੀਗੀ ਕਿ ਟੈਂਪਰੇਰੀ ਫੋਰਨ ਵਰਕਰਸ ਨੂੰ ਲੈ ਕੇ ਬੜੀ ਹੀ ਜਲਦੀ ਕੁਝ ਨਵੇਂ ਨਿਯਮ ਆ ਰਹੇ ਨੇ, ਉਹਨਾਂ ਦੇ ਵਿੱਚ ਕੁਝ ਬਦਲਾਅ ਕੀਤੇ ਜਾਣਗੇ। ਕਿਹਾ ਜਾ ਰਿਹਾ ਕਿ ਧੋਖਾਧੜੀ ਜਿਹੜੀ ਹੋ ਰਹੀ ਹੈ, LMIAs ਜਿਹੜੀਆਂ ਧੜਾ ਧੜ ਵਿਕ ਰਹੀਆਂ ਨੇ, ਉਹਦਾ ਜਿਹੜਾ ਪ੍ਰੋਬਲਮਸ ਹੈ ਉਹਨੂੰ ਦਰੁਸਤ ਕਰਨਾ। ਹੁਣ ਦੇਖਦੇ ਹਾਂ ਕਿ ਕਿਵੇਂ ਦੇ ਨਿਯਮ ਆਉਂਦੇ ਨੇ ਤੇ ਕੀ ਇਹ ਨਿਯਮ ਜਿਹੜੇ ਨੇ ਉਹ immigration ਦੇ ਵਿੱਚ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਨੂੰ ਵਧੀਆ ਤਰੀਕੇ ਦੇ ਨਾਲ ਠੀਕ ਕਰ ਪਾਉਣਗੇ। ਵੈਸੇ ਦੇਖਦੇ ਹਾਂ ਤੇ ਇੰਤਜ਼ਾਰ ਵੀ ਕਰਦੇ ਹਾਂ ਕਿ ਅਨਾਉਂਸਮੈਂਟ ਹੁੰਦੀਆਂ ਕਿ ਨਹੀਂ।